ਸਾਧ ਸੰਗਤ ਜੀ, ਤੁਹਾਨੂੰ ਦਿਖ ਰਿਹਾ ਗੁਰਦੁਆਰਾ ਸੱਚਾ ਸੌਦਾ Pakistan. ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿੱਥੇ ਸੱਚਾ ਸੌਦਾ ਕੀਤਾ ਸੀ, ਤੇਰਾਂ ਤੇਰਾਂ ਕਰਕੇ ਤੋਲਿਆ ਸੀ, ਉਸ ਗੁਰੂ ਘਰ ਪਹੁੰਚੇ ਹਾਂ ਅਸੀਂ। ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ, ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਦੇਖੋ, ਵਾਹਿਗੁਰੂ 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 ਵਾਹਿਗੁਰੂ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਨ ਥਾਪਨ ਸੋਆ। ਸੋ ਇਹ Pakistan ਦਾ ਗੁਰਦੁਆਰਾ ਸੱਚਾ ਸੌਦਾ, ਜਿਹੜਾ ਜਥਾ ਐਤਕੀ ਵਿਸਾਖੀ ਮੌਕੇ ਚੜ੍ਹਦੇ Punjab ਤੋਂ ਆਇਆ ਲਹਿੰਦੇ Punjab ਵੱਲ। ਤੇ ਇਹ ਤੁਹਾਨੂੰ ਦਿਖਾ ਰਹੇ ਹਾਂ ਜਗ੍ਹਾ ਚੂੜਕਾਣਾ ਫਰੂਖਾਬਾਦ ਜਗ੍ਹਾ ਇਹ। ਘਾਲ ਖਾਏ ਕਿਛ ਹਾਥ ਦੇ ਨਾਨਕ ਰਹਾ ਪਛਾਣੀਏ ਸੇਈ।
ਇੱਧਰ ਪਿੱਛੇ ਹੋ ਕੇ ਪੂਰਾ ਆਉਣਾ ਨਾ, ਨੇੜੇ ਨਹੀਂ ਪੂਰਾ ਆਉਣਾ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਪਿਤਾ ਮਹਿਤਾ ਕਲਿਆਣ ਦਾਸ ਜੀ ਨੇ ਸੰਸਾਰਕ ਕਾਰ ਵਿਹਾਰ ਵਿੱਚ ਪਾਉਣ ਲਈ ਵੀਹ ਰੁਪਏ ਦਿੱਤੇ ਤੇ ਕੋਈ ਖਰਾ ਸੌਦਾ ਕਰਨ ਨੂੰ ਕਿਹਾ। ਗੁਰੂ ਜੀ ਭਾਈ ਮਰਦਾਨਾ ਨਾਲ ਲੈ ਕੇ ਜਦ ਚੂੜਕਾਣੇ ਫਰੂਖਾਬਾਦ ਪਹੁੰਚੇ ਤਾਂ ਰੱਬ ਦੀ ਬੰਦਗੀ ਸਾਧੂ ਨਾਲ ਮੇਲ ਹੋਇਆ ਤੇ ਪਤਾ ਚੱਲਿਆ ਕਿ ਕਈ ਦਿਨਾਂ ਦੇ ਭੁੱਖੇ ਹਨ। ਗੁਰੂ ਜੀ ਨੇ ਪਿਤਾ ਵੱਲੋਂ ਦਿੱਤੇ ਵੀਹ ਰੁਪਏ ਲੰਗਰ ਤਿਆਰ ਕਰਕੇ ਭੁੱਖੇ ਸਾਧੂਆਂ ਛਕਾ ਕੇ ਖਰਾ ਸੌਦਾ ਕੀਤਾ। ਇਸ ਤਰ੍ਹਾਂ ਲੰਗਰ ਦੀ ਪਰੰਪਰਾ ਕਾਇਮ ਕੀਤੀ। ਸੋ ਇਹ ਉਹ ਸਥਾਨ ਜਿੱਥੋਂ ਪਹਿਲੀ ਪਾਤਸ਼ਾਹੀ ਨੇ ਲੰਗਰ ਪ੍ਰਥਾ ਸ਼ੁਰੂ ਕੀਤੀ ਸੀਗੀ। ਜਿਹੜਾ ਬਾਬੇ ਨਾਨਕ ਦਾ ਤੇਰਾਂ ਤੇਰਾਂ ਕਰਕੇ ਵੀਹ ਰੁਪਏ ਦਾ ਲੰਗਰ ਸ਼ੁਰੂ ਹੋਇਆ ਸੀ, ਉਹ ਇਸ ਸਥਾਨ ਤੋਂ ਸ਼ੁਰੂ ਹੋਇਆ ਸੀਗਾ। ਔਰ ਅੱਜ ਲਗਾਤਾਰ ਚੌਥਾ ਦਿਨ ਹੈ ਇਸ ਯਾਤਰਾ ਦਾ, ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਸੰਗਤਾਂ ਨੂੰ ਦੇਗ ਵਰਤਾਈ ਜਾ ਰਹੀ ਹੈ। ਸੋ ਠਾਠਾਂ ਮਾਰਦਾ ਇਕੱਠ ਸੰਗਤਾਂ ਦਾ ਇਸ ਗੁਰਦੁਆਰਾ ਸਾਹਿਬ 'ਚ ਨਜ਼ਰ ਵੀ ਆ ਰਿਹਾ। ਸੋ ਦਿਖਾ ਰਹੇ ਹਾਂ ਅਸੀਂ ਤੁਹਾਨੂੰ ਗੁਰਦੁਆਰਾ ਸੱਚਾ ਸੌਦਾ ਫਰੂਖਾਬਾਦ Pakistan.
ਕਰੇਗੀ। ਸੋ ਹੁਣ ਮੇਰੀ ਤੋਂ ਬਾਅਦ ਪੰਥ ਦੇ ਮਹਾਨ ਵਿਦਵਾਨ ਗਿਆਨੀ ਬਲਬੀਰ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਗੁਰੂਵਾੜਾ ਸਾਹਿਬ, ਜੋ ਸਾਡੇ ਨਾਲ ਆਏ ਨੇ, ਉਹ ਦਸ ਮਿੰਟ ਦੀ ਹਾਜ਼ਰੀ ਆਪ ਜੀ ਦੇ ਨਾਲ ਲਾਉਣਗੇ।
ਆ ਜਾ ਵਾਹਿਗੁਰੂ ਜੀ, ਵਾਹਿਗੁਰੂ ਜੀ, ਆ ਜਾਓ ਜੀ, ਆ ਜਾਓ ਜੀ, ਆ ਜਾਓ ਜੀ, ਆ ਜਾਓ ਵਾਹਿਗੁਰੂ, ਆ ਜਾਓ ਮਾਤਾ ਜੀ, ਆ ਜਾਓ ਭੈਣ, ਆ ਜਾਓ ਮਾਤਾ ਜੀ, ਲੰਘਿਓ ਵਾਹਿਗੁਰੂ, ਵਾਹਿਗੁਰੂ ਲੰਘਿਓ।
ਗੁਰਮੁਖ ਵਿਚਾਰਾਂ ਸਰਵਣ ਕਰਕੇ ਵਡਭਾਗੀ ਹੋਣਗੇ ਜੀ। ਵਾਹਿਗੁਰੂ ਜੀ ਕਾ।